ਹਾਂਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਅਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਪਹੁੰਚ ਗਏ ਜੀ ਇਤਿਹਾਸਿਕ ਗੁਰਦੁਆਰਾ ਸਾਹਿਬ ਜੀ ਦੀ ਕੜੀ ਦੇ ਵਿੱਚ, ਦਰਸ਼ਨਾਂ ਦੀ ਕੜੀ ਵਿੱਚ, ਗੁਰਦੁਆਰਾ
ਕੋਤਵਾਲੀ ਸਾਹਿਬ।
ਮੋਰਿੰਡਾ। ਠੀਕ ਹੈ ਜੀ, ਇਹ ਆਪਾਂ ਪਹੁੰਚ ਗਏ ਮੋਰਿੰਡੇ। ਹੁਣ ਤੁਹਾਨੂੰ ਕਰਾਉਣੇ ਦਰਸ਼ਨ ਗੁਰਦੁਆਰਾ ਸਾਹਿਬ ਜੀ ਦੇ। ਠੀਕ ਹੈ ਜੀ, ਹਾਂਜੀ। ਇੱਧਰ ਹੈ ਗੁਰਦੁਆਰਾ ਸਾਹਿਬ ਜੀ ਦਾ ਰਸਤਾ। ਠੀਕ ਹੈ ਵਾਹਿਗੁਰੂ ਜੀ। ਹਾਂਜੀ ਵਾਹਿਗੁਰੂ ਜੀ, ਆਪਾਂ ਪਹੁੰਚ ਗਏ ਜੀ ਗੁਰਦੁਆਰਾ ਸਾਹਿਬ। ਠੀਕ ਹੈ ਜੀ, ਗੁਰਦੁਆਰਾ ਕੋਤਵਾਲੀ ਸਾਹਿਬ। ਹਾਂਜੀ, ਦਰਸ਼ਨ ਕਰਾਉਣੇ ਆ। ਠੀਕ ਹੈ ਜੀ, ਤੇ ਇਤਿਹਾਸ ਬਾਰੇ ਵੀ ਤੁਹਾਨੂੰ ਸਾਂਝ ਪਾਉਣੇ ਆ ਗੁਰਦੁਆਰਾ ਸਾਹਿਬ ਜੀ ਦਾ। ਠੀਕ ਹੈ ਜੀ, ਹਾਂਜੀ। ਹਾਂਜੀ ਵਾਹਿਗੁਰੂ ਜੀ, ਗੁਰਦੁਆਰਾ ਸ੍ਰੀ ਕੋਤਵਾਲੀ ਸਾਹਿਬ। ਠੀਕ ਹੈ ਜੀ। ਧੰਨ ਧੰਨ ਪਰਮ ਪੂਜਨੀਕ ਮਾਤਾ ਗੁਜਰ ਕੌਰ ਜੀ, ਧੰਨ ਧੰਨ ਸਾਹਿਬਜ਼ਾਦਾ ਬਾਬਾ ਜੋਰਾਵਰ ਸਿੰਘ, ਧੰਨ ਧੰਨ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਦੀ ਚਰਨ ਛੋਹ ਪ੍ਰਾਪਤ ਪਵਿੱਤਰ ਸਥਾਨ ਹੈ। ਠੀਕ ਹੈ ਵਾਹਿਗੁਰੂ ਜੀ, ਆਪਾਂ ਤੁਹਾਨੂੰ ਅੰਦਰ ਦਰਸ਼ਨ ਕਰਾਉਣੇ ਆ। ਠੀਕ ਹੈ ਜੀ, ਕੋਤਵਾਲੀ ਦੇ। ਇੱਧਰ ਆਹ ਲੰਗਰ ਹਾਲ ਨੇ ਜੀ। ਠੀਕ ਹੈ ਜੀ, ਹਾਂਜੀ। ਇੱਧਰ ਲੰਗਰ ਹਾਲ ਹੈ ਜੀ, ਲੰਗਰ ਦੀ ਸੇਵਾ ਚੱਲ ਰਹੀ ਹੈ। ਠੀਕ ਹੈ ਜੀ। ਤੇ ਦਰਬਾਰ ਸਾਹਿਬ ਇੱਧਰ ਨੇ, ਪਿੱਛੇ ਵੀ ਦਰਬਾਰ ਸਾਹਿਬ ਨੇ। ਠੀਕ ਹੈ ਜੀ, ਇਹਦੇ ਵਿੱਚ ਅੰਦਰ ਬਣੀ ਹੋਈ ਹੈ ਕੋਤਵਾਲੀ, ਜਿੱਥੇ ਬਾਬਾ ਜੀ ਜੀ ਦੇ ਛੋਟੇ ਸਾਹਿਬਜ਼ਾਦੇ ਧੰਨ ਧੰਨ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਠੀਕ ਹੈ ਜੀ, ਅਤੇ ਮਾਤਾ ਗੁਜਰ ਕੌਰ ਜੀ ਨੂੰ ਇੱਕ ਰਾਤ ਇੱਥੇ ਕੈਦ ਕਰਕੇ ਰੱਖਿਆ ਗਿਆ ਸੀ। ਠੀਕ ਹੈ ਜੀ, ਕਿਉਂਕਿ ਗੰਗੂ ਬਾਹਮਣ ਨੇ ਜੋ ਹੈ ਧੋਖਾ ਦੇ ਕੇ ਮਾਤਾ ਜੀ ਅਤੇ ਦੋਨੇ ਸਾਹਿਬਜ਼ਾਦਿਆਂ ਨੂੰ ਇੱਥੇ ਜਾਨੀ ਖਾਂ ਤੇ ਮਾਨੀ ਖਾਂ ਸੀਗੇ ਕੋਤਵਾਲ, ਉਹਨਾਂ ਨੂੰ ਖਬਰ ਦੇ ਕੇ, ਠੀਕ ਹੈ ਜੀ, ਫੜਵਾ ਦਿੱਤਾ ਸੀ। ਤੇ ਇੱਥੇ ਜਿਹੜੀ ਅੰਦਰ ਉਹ ਆ ਜੇਲ੍ਹ ਬਣੀ ਹੋਈ ਆ ਕੋਤਵਾਲੀ, ਉੱਥੇ ਬਾਬਾ ਜੀ ਨੂੰ ਰੱਖਿਆ ਸੀ। ਤੁਹਾਨੂੰ ਦਰਸ਼ਨ ਕਰਾਉਣੇ ਆ। ਠੀਕ ਹੈ ਜੀ, ਹਾਂਜੀ, ਅੰਦਰੋਂ ਵੀ ਕਰਾਉਣੇ। ਸੰਖੇਪ ਇਤਿਹਾਸ ਗੁਰਦੁਆਰਾ ਕੋਤਵਾਲੀ ਸਾਹਿਬ ਮੋਰਿੰਡਾ। ਸਰਸਾ ਨਦੀ ਦੇ ਵਿਛੜ ਕੇ ਮਾਤਾ ਜੀ ਸਾਹਿਬਜ਼ਾਦਿਆਂ ਦੇ ਨਾਲ ਰਾਤ ਸਰਸਾ ਨਦੀ ਦੇ ਕਿਨਾਰੇ ਕੁੰਮੇ ਮਾਸ਼ਕੀ ਦੀ ਝੁੱਗੀ ਵਿੱਚ ਕੱਟੀ। ਉੱਥੇ 2 ਦਿਨ ਲక్ష్ਮੀ ਦਾ ਬ੍ਰਾਹਮਣੀ ਰੋਟੀ ਪਾਣੀ ਪਹੁੰਚਾਉਂਦੀ ਸੀ। ਠੀਕ ਹੈ ਜੀ, ਜਿਹੜੀ ਬਾਹਮਣੀ ਸੀ ਲక్ష్ਮੀ, ਉਹ ਰੋਟੀ ਪਾਣੀ ਪਹੁੰਚਾਉਂਦੀ ਸੀ। ਉੱਥੇ ਸਹੇੜੀ ਗੰਗੂ ਬਾਹਮਣ ਮਾਤਾ ਜੀ ਦੇ ਸਾਹਿਬਜ਼ਾਦੇ ਨੂੰ ਨਾਲ ਆਪਣੇ ਪਿੰਡ ਲੈ ਗਿਆ।
ਗੰਗੂ ਗੁਰੂ ਘਰ ਦੇ ਲੰਗਰ ਵਿੱਚ ਸੇਵਾਦਾਰ ਸੀ। ਰੁਪਏ ਦੀ ਭਰੀ ਖੁਰਜੀ ਦੇਖ ਕੇ ਗੰਗੂ ਦੀ ਨੀਅਤ ਬਦਲ ਗਈ। ਮੋਹਰਾਂ ਉਸਨੇ ਛੁਪਾ ਲਈਆਂ ਤੇ ਸ਼ੋਰ ਪਾਉਣ ਲੱਗਿਆ। ਮਾਤਾ ਜੀ ਨੇ ਕਿਹਾ ਵੀ ਭਾਈ ਰੌਲਾ ਨਾ ਪਾ, ਮੋਹਰਾਂ ਇੱਥੇ ਹੀ ਆਉਣੀਆਂ ਗੁਰੂ ਘਰ ਵਿੱਚ, ਬਾਹਰੋਂ ਕੋਈ ਨਹੀਂ ਆਇਆ, ਘਰ ਵਿੱਚ ਹੀ ਆਉਣਗੀਆਂ। ਗੰਗੂ ਰਾਮ ਤੂੰ ਹੀ ਕਿਤੇ ਰੱਖ ਕੇ ਭੁੱਲ ਗਿਆ ਹੋਵੇਂਗਾ। ਉਸਨੇ ਇਤਨੀ ਗੱਲ ਦਾ ਗੁੱਸਾ ਕੀਤਾ, ਆਪਣੇ ਪਿੰਡ ਦੇ ਚੌਧਰੀ ਨੂੰ ਨਾਲ ਲੈ ਕੇ ਮੋਰਿੰਡੇ ਥਾਣੇ ਕੋਤਵਾਲੀ ਵਿੱਚ ਪਹੁੰਚ ਗਿਆ। ਇੱਥੇ ਉਸ ਸਮੇਂ ਦੇ ਥਾਣੇਦਾਰ ਜਾਨੀ ਖਾਂ, ਮਾਨੀ ਖਾਂ ਡਿਊਟੀ ਕਰਦੇ ਸਨ। ਉਹਨਾਂ ਨੇ ਦੱਸਿਆ ਕਿ ਮੇਰੇ ਘਰ ਗੁਰੂ ਗੋਬਿੰਦ ਸਿੰਘ ਜੀ ਦੇ ਬਿਰਧ ਮਾਤਾ ਜੀ, ਗੁਰੂ ਗੋਬਿੰਦ ਸਿੰਘ ਜੀ ਦੇ ਬਿਰਧ ਮਾਤਾ ਜੀ ਗੁਜਰੀ ਜੀ, ਦੋਨੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਬੈਠੇ ਹਨ, ਤੁਸੀਂ ਉਹਨਾਂ ਨੂੰ ਗ੍ਰਿਫਤਾਰ ਕਰ ਲਿਓ। ਜਾਨੀ ਖਾਂ, ਮਾਨੀ ਖਾਂ ਨੇ ਮਾਤਾ ਜੀ ਤੇ ਦੋਨੇ ਸਾਹਿਬਜ਼ਾਦਿਆਂ ਨੂੰ ਗ੍ਰਿਫਤਾਰ ਕਰਕੇ ਮੋਰਿੰਡੇ ਥਾਣੇ ਕੋਤਵਾਲੀ ਵਿੱਚ, ਆਹ ਸਾਹਮਣੇ ਜਿਹੜੇ ਤੁਸੀਂ ਦੇਖ ਰਹੇ ਹੋ ਕੋਤਵਾਲੀ, ਕੋਤਵਾਲੀ ਵਿੱਚ ਲੈ ਆਏ। ਇੱਥੇ ਕੋਤਵਾਲੀ ਵਿੱਚ ਬੰਦ ਕਰ ਦਿੱਤਾ। ਇੱਕ ਰਾਤ ਰੱਖਿਆ ਗਿਆ। ਨਾ ਰਾਤ ਨੂੰ ਰੋਟੀ ਪਾਣੀ, ਨਾ ਠੰਡ ਤੋਂ ਬਚਣ ਲਈ ਕੱਪੜਾ ਦਿੱਤਾ। ਸਵੇਰ ਹੁੰਦੇ ਸਾਰ ਹੀ ਬੈਲ ਗੱਡੀਆਂ ਵਿੱਚ ਬਿਠਾ ਕੇ ਸਰਹੰਦ ਨੂੰ ਲੈ ਗਏ। ਇਸ ਕਰਕੇ ਇਹ ਸਥਾਨ ਬੜਾ ਹੀ ਪੂਜਣਯੋਗ ਹੈ। ਠੀਕ ਹੈ ਵਾਹਿਗੁਰੂ ਜੀ, ਇਹ ਇਤਿਹਾਸ ਗੁਰਦੁਆਰਾ ਸਾਹਿਬ ਜੀ ਦਾ, ਠੀਕ ਹੈ, ਆਪਾਂ ਤੁਹਾਨੂੰ ਪੜ੍ਹ ਕੇ ਵੀ ਦੱਸਤਾ। ਹਾਂਜੀ ਵਾਹਿਗੁਰੂ ਜੀ, ਸਾਹਮਣੇ ਤੁਸੀਂ ਦੇਖ ਰਹੇ ਹੋ, ਇਹ ਹੈ ਜੀ ਉਹ ਕੋਤਵਾਲੀ, ਜਿਹਦੇ ਵਿੱਚ ਇੱਕ ਰਾਤ ਮਾਤਾ ਗੁਜਰੀ ਜੀ ਅਤੇ ਦੋਨੇ ਸਾਹਿਬਜ਼ਾਦਿਆਂ ਨੂੰ ਰੱਖਿਆ ਗਿਆ ਸੀ। ਠੀਕ ਹੈ ਜੀ, ਦਰਸ਼ਨ ਕਰੋ। ਹੁਣ ਇੱਥੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੋਇਆ ਹੋਇਆ। ਠੀਕ ਹੈ ਜੀ, ਹਾਂਜੀ, ਇਹ ਦੇਖੋ ਪੁਰਾਣੀਆਂ ਇੱਟਾਂ ਜੋ ਉਸ ਸਮੇਂ ਦੀ ਯਾਦ ਦਿਲਾਉਂਦੀਆਂ ਨੇ। ਠੀਕ ਹੈ ਜੀ, ਆਪਾਂ ਹੁਣ ਪਿਛਲੇ ਪਾਸੇ ਆ ਗਏ ਹਾਂ ਕੋਤਵਾਲੀ ਦੇ। ਇੱਥੇ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਚੱਲ ਰਿਹਾ, ਅਖੰਡ ਪਾਠ ਸਾਹਿਬ ਚੱਲ ਰਹੇ ਹੈ। ਠੀਕ ਹੈ ਜੀ, ਹਾਂਜੀ, ਦਰਸ਼ਨ ਕਰੋ। ਹੁਣ ਆਪਾਂ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਉਹ ਦਰਵਾਜ਼ਿਆਂ ਦੇ, ਜੋ ਉਸ ਸਮੇਂ ਦੇ ਦਰਵਾਜ਼ੇ ਹੈ। ਇਹ ਦੇਖੋ ਜੀ ਤੁਸੀਂ ਸਾਹਮਣੇ ਆ ਲੋਹੇ ਦਾ ਦਰਵਾਜ਼ਾ ਹੈ, ਆਹ ਲੱਕੜੀ ਦਾ ਦਰਵਾਜ਼ਾ ਹੈ। ਇਹ ਪੁਰਾਤਨ ਦਰਵਾਜ਼ਾ ਹੈ ਉਸ ਸਮੇਂ ਦਾ। ਇਹ ਜਿਹੜੀ ਹੈ ਤਸਵੀਰ 'ਚ ਤੁਸੀਂ ਦੇਖ ਸਕਦੇ ਹੋ, ਮਾਤਾ ਜੀ ਤੇ ਦੋਨੇ ਸਾਹਿਬਜ਼ਾਦਿਆਂ ਨੂੰ ਬਿਨਾਂ ਕਿਸੇ ਰੋਟੀ ਪਾਣੀ ਤੋਂ ਔਰ ਬਿਨਾਂ ਕਿਸੇ ਗਰਮ ਕੱਪੜੇ ਤੋਂ ਐਦਾਂ ਹੀ
ਇਸ ਜਗ੍ਹਾ 'ਤੇ ਰੱਖਿਆ ਗਿਆ, ਜਦ ਕਿ ਉਸ ਸਮੇਂ ਤੁਸੀਂ ਜਾਣਦੇ ਹੋ ਪੋਹ ਦੇ ਮਹੀਨੇ ਵਿੱਚ ਕਿੰਨੀ ਠੰਡ ਹੁੰਦੀ ਹੈ। ਠੀਕ ਹੈ ਵਾਹਿਗੁਰੂ ਜੀ। ਹਾਂਜੀ, ਤੇ ਇਹ ਦੇਖੋ ਜੀ ਸਾਹਮਣੇ ਇਹ ਪੁਰਾਤਨ ਜਿਹੜੀ ਤਸਵੀਰ ਹੈ ਗੁਰਦੁਆਰਾ ਕੋਤਵਾਲੀ ਸਾਹਿਬ ਦੀ। ਠੀਕ ਹੈ ਜੀ। ਹਾਂਜੀ, ਕਰੋ ਜੀ ਦਰਸ਼ਨ।
ਆਓ ਦਰਸ਼ਨ ਕਰੋ ਤੇ ਆਪਣੇ ਜੀਵਨਾਂ ਨੂੰ ਸਫਲ ਕਰੋ। ਠੀਕ ਹੈ ਵਾਹਿਗੁਰੂ ਜੀ। ਹਾਂਜੀ ਵਾਹਿਗੁਰੂ ਜੀ, ਇੱਧਰ ਚੱਲ ਰਿਹਾ ਜੀ ਅਟੁੱਟ ਲੰਗਰ ਬਾਬਾ ਜੀ ਦਾ। ਠੀਕ ਹੈ ਜੀ। ਬਸ ਵਾਹਿਗੁਰੂ ਜੀ। ਬਾਬਾ ਜੀ ਹੁਣ ਪਾ ਰਹੇ ਆ ਕੜੀ। ਠੀਕ ਹੈ ਵਾਹਿਗੁਰੂ ਜੀ। ਪਾ ਦਿਓ ਜੀ, ਪਾ ਦਿਓ। ਹਾਂਜੀ, ਪਾ ਦਿਓ, ਜਿੱਥੇ ਮਰਜ਼ੀ ਪਾ ਦਿਓ। ਹਾਂਜੀ ਵਾਹਿਗੁਰੂ ਜੀ। ਠੀਕ ਆ ਵਾਹਿਗੁਰੂ ਜੀ, 24 ਘੰਟੇ ਲੰਗਰ ਦੀ ਸੇਵਾ ਚੱਲਦੀ ਹੈ। ਠੀਕ ਹੈ ਜੀ। ਹਾਂਜੀ, ਕਰੋ ਜੀ ਦਰਸ਼ਨ। ਲੰਗਰ ਹਾਲ ਦਾ ਹਲੇ ਕੰਮ ਚੱਲ ਰਿਹਾ ਤੇ ਆਪਣਾ ਵੀ ਯੋਗਦਾਨ ਦਿਓ। ਹਾਂਜੀ, ਦਰਬਾਰ ਸਾਹਿਬ ਉੱਪਰ ਹੈ ਜੀ। ਠੀਕ ਹੈ ਜੀ। ਹਾਂਜੀ, ਇੱਧਰ ਦਰਬਾਰ ਸਾਹਿਬ ਨੇ ਉੱਪਰ। ਝੂਲਦੇ ਰਹਿਣਗੇ ਨਿਸ਼ਾਨ ਸਦਾ ਪੰਥ ਮਹਾਰਾਜ ਕੇ। ਠੀਕ ਹੈ ਜੀ। ਚਲੋ ਦਰਬਾਰ ਸਾਹਿਬ ਦੇ ਦਰਸ਼ਨ ਕਰਾ ਦਿੰਦੇ ਤੁਹਾਨੂੰ। ਠੀਕ ਹੈ ਵਾਹਿਗੁਰੂ ਜੀ। ਉੱਪਰ ਬਣੇ ਹੋਏ ਜੀ ਦਰਬਾਰ ਸਾਹਿਬ। ਠੀਕ ਹੈ ਜੀ, ਕੋਤਵਾਲੀ ਸਾਹਿਬ ਦੇ ਉੱਪਰ। ਹਾਂਜੀ ਵਾਹਿਗੁਰੂ ਜੀ, ਇੱਥੇ ਲੜੀਵਾਰ ਜਿਹੜੇ ਆ ਅਖੰਡ ਪਾਠ ਸਾਹਿਬ ਚੱਲ ਰਹੇ, ਲੰਗਰ ਬਾਬਾ ਜੀ ਬੈਠੇ ਕਰ ਰਹੇ ਆ ਦਰਬਾਰ ਸਾਹਿਬ ਦੇ ਵਿੱਚ ਹੀ। ਠੀਕ ਹੈ ਵਾਹਿਗੁਰੂ ਜੀ। ਹਾਂਜੀ। ਵਾਹਿਗੁਰੂ ਵਾਹਿਗੁਰੂ। ਹਾਂਜੀ ਵਾਹਿਗੁਰੂ ਜੀ, ਇਹ ਸੀਗੀ ਆਪਣੀ ਇੱਕ ਛੋਟੀ ਜਿਹੀ ਵੀਡੀਓ ਗੁਰਦੁਆਰਾ ਕੋਤਵਾਲੀ ਸਾਹਿਬ ਮੋਰਿੰਡਾ ਦੇ ਵਿੱਚ, ਜ਼ਿਲ੍ਹਾ ਰੋਪੜ। ਜੇ ਵੀਡੀਓ ਤੁਹਾਨੂੰ ਵਧੀਆ ਲੱਗਦੀ ਹੋਵੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰੋ। ਠੀਕ ਹੈ ਜੀ। ਅਤੇ ਹੋਰਨਾਂ ਤੱਕ ਵੀ ਇਤਿਹਾਸਿਕ ਗੁਰਦੁਆਰਾ ਸਾਹਿਬ ਦੀ ਜਿਹੜੀ ਕੜੀ ਆ ਇਹਨਾਂ ਨੂੰ ਪਹੁੰਚਾਓ। ਠੀਕ ਹੈ ਜੀ। ਵੱਧ ਤੋਂ ਵੱਧ ਸ਼ੇਅਰ ਕਰੋ, ਚੈਨਲ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।